ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। 200 ਦੇ ਤੋਂ ਵੱਧ ਪਬਲਿਕ ਸੈਕਟਰ ਦੀਆਂ ਨੌਕਰੀਆਂ ਹੁਣ ਖਤਮ ਹੋਣ ਜਾ ਰਹੀਆਂ ਨੇ। ਇਸ ਦੀ ਜਾਣਕਾਰੀ ਬੀਤੀ ਦੁਪਹਿਰ ਵਾਕਾ ਕੋਤਾਹੀ ਸਟੇਟ ਐਨਜ਼ੈਡ ਤੇ ਜਸਟਿਸ ਆਫ ਮਿਨਿਸਟਰੀ ਦੇ ਵੱਲੋਂ ਦਿੱਤੀ ਗਈ ਹੈ। ਮਿਨਿਸਟਰੀ ਆਫ ਜਸਟਿਸ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਉਹਨਾਂ ਵੱਲੋਂ 100 ਤੋਂ ਵੱਧ ਨੌਕਰੀਆਂ ਨੂੰ ਖਤਮ ਕੀਤਾ ਜਾ ਰਿਹਾ। ਉਧਰ ਸਟੇਟ ਐਨਜ਼ੈਡ ਦੀ ਗੱਲ ਕਰੀਏ ਤਾਂ 183 ਦੇ ਕਰੀਬ ਨੌਕਰੀਆਂ ਨੂੰ ਖਤਮ ਕੀਤਾ ਜਾ ਰਿਹਾ ਹੈ। ਜਸਟਿਸ ਮਿਨਿਸਟਰੀ ਦੇ ਮੁਤਾਬਿਕ 100 ਤੋਂ ਵੱਧ ਨੌਕਰੀਆਂ ਨੂੰ ਖਤਮ ਕੀਤਾ ਜਾ ਰਿਹਾ ਹੈ ਤੇ ਜੇਕਰ ਗੱਲ ਕੀਤੀ ਜਾਵੇ ਹੋਰ ਪਬਲਿਕ ਸੈਕਟਰਸ ਦੀ, ਵਾਕਾ ਕੋਤਾਹੀ ਦੀ ਗੱਲ ਕਰੀਏ ਤਾਂ 184 ਦੇ ਕਰੀਬ ਨੌਕਰੀਆਂ ਖਤਮ ਕੀਤੀਆਂ ਜਾਣਗੀਆਂ। ਸਟੇਟ ਐਨਜ਼ੈਡ ਦੀ ਗੱਲ ਕਰੀਏ ਤਾਂ 83 ਦੇ ਕਰੀਬ ਨੌਕਰੀਆਂ ਜਿਨ੍ਹਾਂ ਦੇ ਵੱਲੋਂ ਵੋਲੰਟੀਅਰ ਰਿਡੰਡੈਂਸੀ ਨੂੰ ਐਕਸੈਪਟ ਕਰ ਲਿਆ ਗਿਆ। ਦੱਸਦੇ ਜਾਣੇ ਆ ਕਿ ਇਸ ਦੇ ਵਿੱਚ ਦਸੰਬਰ ਮਹੀਨੇ ਦੇ ਵਿੱਚ 29 ਦੇ ਕਰੀਬ ਨੌਕਰੀਆਂ ਪਹਿਲਾਂ ਹੀ ਖਤਮ ਕੀਤੀਆਂ ਜਾ ਚੁੱਕੀਆਂ ਨੇ। ਪਬਲਿਕ ਸੈਕਟਰ ਦੇ ਵਿੱਚ ਇੰਨੀ ਵੱਡੀ ਮਾਤਰਾ ਦੇ ਵਿੱਚ ਨੌਕਰੀਆਂ ਦਾ ਖਤਮ ਹੋਣ ਦਾ ਮਤਲਬ ਇਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਬਲਿਕ ਸੈਕਟਰ ਦੇ ਕੰਮਾਂ ਦੇ ਵੀ ਸਲੋ ਹੋਣ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਹੈ। ਉਧਰ ਪਬਲਿਕ ਸਰਵਿਸ ਐਸੋਸੀਏਸ਼ਨ ਦੇ ਮੁਤਾਬਿਕ, ਐਸੋਸੀਏਸ਼ਨ ਦੇ ਸੈਕਟਰੀ ਦੇ ਮੁਤਾਬਿਕ ਪਬਲਿਕ ਸੈਕਟਰ ਦੇ ਵਿੱਚ ਪਹਿਲਾਂ ਹੀ ਕੰਮ ਕਾਫੀ ਸਲੋ ਚੱਲ ਰਿਹਾ ਤੇ ਇਹਨਾਂ ਨੌਕਰੀਆਂ ਦੇ ਖਤਮ ਕੀਤੇ ਜਾਣ ਤੋਂ ਬਾਅਦ ਇਸ ਕੰਮ ਦੇ ਹੋਰ ਹੌਲੀ ਹੋਣ ਦੇ ਆਸਾਰ ਜਤਾਏ ਜਾ ਰਹੇ ਹਨ।